ਹਾਂਜੀ, ਕੀ ਹਾਲ ਚਾਲ ਆ ਵੀਰੋ? ਠੀਕ ਠਾਕ ਹੋ ਸਾਰੇ ਭਰਾ? Prem pigeon farm YouTube ਤੇ ਚੈਨਲ ਤੇ ਤੁਹਾਡਾ ਸਵਾਗਤ ਆ ਮੇਰੇ ਵੀਰੋ। ਹੋਰ ਭਰਾ ਠੀਕ ਠਾਕ ਹੋ ਸਾਰੇ? ਘਰ ਪਰਿਵਾਰ ਵਧੀਆ ਵੀਰਾਂ ਦੇ? ਲਓ ਜੀ, ਆਪਣੇ ਨੀਲੇ ਦਾ ਤੇ ਬਾਈ ਬਿੰਦਰ ਵਾਲਿਆਂ ਚੋਂ ਮਦੀਨ ਲਾਲ ਚੀਨੀ ਦੀ ਆ ਬਾਈ ਇਹ ਆਪਣੀ ਦੀ ਜਿਹੜੀ ਮਦੀਨ ਆ, ਦੋਨੇ ਚਿੱਟੀਆਂ ਦੇ ਆ। ਤੇ ਕਰੋ ਸ਼ੌਂਕ ਜੋੜੇ ਦਾ ਬਾਈ। ਬੱਚੇ ਬਹੁਤ ਸੋਹਣੇ ਉੱਡਦੇ ਆ ਬਾਈ ਇਹਦੇ, ਬਹੁਤ ਵਧੀਆ ਟੌਪ ਉੱਡਦੇ ਆ। ਤੇ ਚੈਨਲ ਨੂੰ ਆਪਣੇ ਨੂੰ ਨਵੇਂ ਵੀਰ ਜਿਹੜੇ ਵੀਡੀਓ ਦੇਖਦੇ ਆ, ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਮੇਰਾ ਭਰਾ। ਤੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਮੇਰੇ ਭਰਾਵਾਂ ਨੂੰ ਜਿਹੜੇ ਸਾਥ ਦਿੰਦੇ ਆ ਵੀਡੀਓ 'ਚ। ਲਓ ਜੀ, ਆਪਾਂ ਕਰਾਉਂਦੇ ਤੁਹਾਨੂੰ ਫੜ ਕੇ ਸ਼ੌਂਕ ਇਹਨਾਂ ਦਾ। ਲਓ ਜੀ, ਆਹ ਨੀਲਾ ਬਾਈ ਆਪਣਾ ਵਾਈਟ ਅੱਖਾਂ 'ਚ, ਪੂਰੀ ਨੋਕ ਹੈ। ਕਰੋ ਸ਼ੌਂਕ ਬਾਈ ਇਹਦਾ ਵੀ, ਰਿਜ਼ਲਟ ਬਹੁਤ ਚੰਗਾ ਬਾਈ ਯਾਰ। ਇਹ ਇਹੀ ਕਬੂਤਰਾਂ ਚੋਂ ਆ ਬਾਈ, ਇਹ ਆਪਣੇ ਬਾਈ ਬਿੰਦਰ ਵਾਲੇ ਕਬੂਤਰਾਂ ਦੇ ਵਿੱਚੋਂ ਹੀ ਆ। ਇਹ ਗੱਲ ਕਰ ਇਹ ਨਾ ਕਬੂਤਰ ਦੀ ਲਾਲ ਚੀਨੇ ਤੇ ਕੋਲ ਨੇ ਕੱਢਿਆ ਹੋਇਆ ਇਹ। ਕਰੋ ਪੱਲਿਆਂ ਦਾ ਸ਼ੌਂਕ ਬਾਈ। ਆਹ ਲਓ ਬਾਈ ਇਹਦੇ ਪੰਜੇ, ਕਰੋ ਪੰਜਾਂ ਦਾ ਸ਼ੌਂਕ ਬਾਈ। ਮਦੀਨ ਦਾ ਕਰਾਉਣੇ ਆ ਸ਼ੌਂਕ। ਆਹ ਲਓ ਜੀ ਬਾਈ ਮਦੀਨ, ਬਾਈ ਟੱਖਾ, ਕਾਲੀ ਨੋਕ, ਛੋਟਾ ਜਿਹਾ ਵਜੂਦ ਆ ਬਾਈ ਇਹਦਾ। ਤੇ ਕਰੋ ਬਾਈ ਇਹਦੇ ਪੱਲੇ ਚੈੱਕ। ਇਹ ਲਾਲ ਚੀਨਾ ਨੇ ਕੱਢੀ ਆ ਬਾਈ, ਕਾਲੀ ਚੀਨੀ ਲਾਲ ਚੀਨੇ ਦੀ ਕੱਢੀ ਵੀ ਆ। ਆਹ ਲਓ ਬਾਈ ਇਹਦੇ ਪੰਜੇ, ਕਰੋ ਪੰਜਾਂ ਦਾ ਸ਼ੌਂਕ। ਤੇ ਤੁਹਾਨੂੰ ਜੋੜਾ ਕਿਵੇਂ ਲੱਗਿਆ ਜਰੂਰ ਦੱਸਿਓ ਮੇਰਾ ਭਰਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਓ। ਇੱਕ ਜੋੜੇ ਦਾ ਹੋਰ ਕਰਾਉਣੇ ਆ ਸ਼ੌਂਕ।